ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Dr. Simranjit Kaur ਹੈ ਤੇ ਮੈਂ ਅੱਜ ਤੁਹਾਡੇ ਲਈ ਧੀ ਦੀਆਂ ਸੱਧਰਾਂ ਇੱਕ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ। ਇਹ ਕਵਿਤਾ ਮੇਰੇ ਦੁਆਰਾ ਹੀ ਲਿਖੀ ਗਈ ਹੈ। ਵੂਮਨਸ ਡੇ ਤੇ ਸਪੈਸ਼ਲ ਇਹ ਕਵਿਤਾ ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ ਤੇ ਇਹ ਕਵਿਤਾ ਮੇਰੀ ਹੀ ਕਿਤਾਬ ਦਾ ਹਿੱਸਾ ਹੈ। ਧੀ ਦੀਆਂ ਸੱਧਰਾਂ, ਗੌਰ ਕਰਿਓ। ਤੂੰ ਸੀ ਗੁੰਮਸੁੰਮ, ਘਰ ਸੁਨਸਾਨ, ਵਿਹੜੇ ਵਿੱਚ ਇੱਕ ਸੋਗ ਸੀ ਛਾਇਆ। ਮੈਂ ਆਈ ਤਾਂ ਰੌਣਕ ਉੱਡ ਗਈ, ਚਾਨਣ ਸੀ ਉਥੋਂ ਘਬਰਾਇਆ। ਉਸ ਦਿਨ ਤੋਂ ਅੱਜ ਤੱਕ ਬਾਬੁਲ ਬਣ ਪੱਥਰ ਸਭ ਕੁਝ ਜਰਿਆ। ਤਾਨੇ, ਮਿਹਣੇ, ਝਿੜਕਾਂ, ਚੋਬਾਂ ਮੇਰੇ ਭਾਗੀਂ ਇਹੋ ਆਇਆ। ਕੱਚ ਵਾਂਗ ਕਈ ਸੁਪਨੇ ਤੋੜੇ, ਕੱਚ ਵਾਂਗ ਕਈ ਸੁਪਨੇ ਤੋੜੇ, ਬਾਬੁਲ ਤੇਰੀ ਖੁਸ਼ੀਆਂ ਖਾਤਰ। ਰੀਝਾਂ ਕਈ ਜ਼ਖਮੀ ਹੋਈਆਂ ਤੇ ਅਰਮਾਨਾਂ ਦਾ ਕਤਲ ਕਰਾਇਆ। ਜਜ਼ਬੇ ਦਿਲ ਵਿੱਚ ਦੱਬੇ ਰਹਿ ਗਏ, ਜਜ਼ਬੇ ਦਿਲ ਵਿੱਚ ਦੱਬੇ ਰਹਿ ਗਏ ਤੇ ਇੱਛਾਵਾਂ ਕੈਦੀ ਸੀ ਬਣੀਆਂ। ਰਹੀ ਸਦਾ ਹੱਕਾਂ ਤੋਂ ਵਾਂਝੀ, ਸਦੀਆਂ ਤੋਂ ਇਹ ਚੱਲਦਾ ਆਇਆ। ਕੰਡਿਆਂ ਭਰੀ ਇਹ ਸੇਜ ਆਖਾਂ ਜਾਂ ਅੱਗ ਦਾ ਦਰਿਆ ਹੈ ਕੋਈ, ਕੰਡਿਆਂ ਭਰੀ ਇਹ ਸੇਜ ਆਖਾਂ ਜਾਂ ਅੱਗ ਦਾ ਦਰਿਆ ਹੈ ਕੋਈ। ਫਰਜ਼ਾਂ ਦੀ ਪੰਡ ਸਿਰ ਤੇ ਚੱਕੀ, ਸੱਧਰਾਂ ਨੂੰ ਜਿੰਦਰਾ ਸੀ ਲਾਇਆ। ਦੁਨੀਆ ਨੇ ਵੀ ਕਿੰਨਾ ਨਿੰਦਿਆ, ਕਈ ਕਲੰਕ ਮੇਰੇ ਮੱਥੇ ਮੜਤੇ। ਉੱਤੋਂ ਦਾਜ ਕਲਹਿਣੇ ਨੇ ਆਸਾਂ ਵਾਲਾ ਮਹਿਲ ਸੀ ਢਾਇਆ। ਪਰ ਇੱਕ ਗੱਲ ਅੱਜ ਆਖਾਂ ਬਾਬੁਲ, ਇੱਕ ਗੱਲ ਅੱਜ ਆਖਾਂ ਬਾਬੁਲ, ਉੱਠ ਖੜ੍ਹ ਆਪਣਾ ਵਜੂਦ ਬਣਾਉਣਾ। ਚਾਅ ਜਿੰਨੇ ਵੀ ਅੱਜ ਤੱਕ ਸੀ ਮਾਰੇ, ਚਾਅ ਜਿੰਨੇ ਵੀ ਅੱਜ ਤੱਕ ਸੀ ਮਾਰੇ, ਹੁਣ ਹਰ ਇੱਕ ਮੈਂ ਸਿਰੇ ਚੜਾਉਣਾ। ਮਰ ਗਈ ਤੇਰੀ ਧੀ ਓ ਬਾਬੁਲ, ਮਰ ਗਈ ਤੇਰੀ ਧੀ ਓ ਬਾਬੁਲ, ਜੋ ਪੈਰੀਂ ਆਪਣੇ ਮਧੋਲੇ ਸੁਪਨੇ। ਸਿੱਖੀ ਸੀ ਵਿਤਕਰੇ ਨੂੰ ਸਹਿਣਾ ਤੇ ਹੱਕਾਂ ਦੇ ਲਈ ਤਰਲੇ ਪਾਉਣਾ। ਗੁਜ਼ਰ ਗਿਆ ਉਹ ਵੇਲਾ ਚੰਦਰਾ, ਬੀਤ ਗਈ ਉਹ ਮੁੱਦਤ ਮਾੜੀ। ਗੁਜ਼ਰ ਗਿਆ ਉਹ ਵੇਲਾ ਚੰਦਰਾ, ਬੀਤ ਗਈ ਉਹ ਮੁੱਦਤ ਮਾੜੀ। ਧੌਂਸ ਕਿਸੇ ਦੀ ਹੁਣ ਨਹੀਂ ਜਰਨੀ ਤੇ ਹਰ ਰੀਝ ਨੂੰ ਮੈਂ ਪੁਗਾਉਣਾ। ਸਿਮਰਨ ਮੰਗੇ ਨਾ ਸ਼ੋਹਰਤ, ਸਿਮਰਨ ਮੰਗੇ ਨਾ ਸ਼ੋਹਰਤ, ਹੀਰਿਆਂ ਦੇ ਹਾਰਾਂ ਦਾ ਨਾ ਚਸਕਾ ਮੇਰਾ। ਬਸ ਸਾਥ ਤੂੰ ਦੇ ਦੇਈਂ, ਬਸ ਸਾਥ ਤੂੰ ਦੇ ਦੇਈਂ, ਇੱਕ ਸੁਪਨਾ ਹੈ ਤੇਰਾ ਨਾਂ ਅੰਬਰੀ ਚਮਕਾਉਣਾ, ਇੱਕ ਸੁਪਨਾ ਹੈ ਤੇਰਾ ਨਾਂ ਅੰਬਰੀ ਚਮਕਾਉਣਾ।
ਪਰ ਜੇ ਮਿਲਣੇ ਨਹੀਂ ਹੱਕ, ਜੇ ਮਿਲਣੇ ਨਹੀਂ ਹੱਕ, ਤੇ ਖੁੱਲਣੇ ਨਹੀਂ ਬੰਦਿਸ਼ ਦੇ ਸੰਗਲ। ਜੇ ਰੁਲਣੇ ਨੇ ਜਜ਼ਬਾਤ ਤੇ ਸੁਪਨਿਆਂ ਦਾ ਗਲ ਦਬਾਉਣਾ, ਫਿਰ ਕੁੱਖ ਵਿੱਚ ਕਤਲ ਕਰਾ ਦੀਂ, ਫਿਰ ਕੁੱਖ ਵਿੱਚ ਕਤਲ ਕਰਾ ਦੇਈਂ। ਜਜ਼ਬੇ ਦਾ ਕਤਲ ਮੈਂ ਨਹੀਂ ਕਰਾਉਣਾ, ਜਜ਼ਬੇ ਦਾ ਕਤਲ ਮੈਂ ਨਹੀਂ ਕਰਾਉਣਾ। ਧੰਨਵਾਦ।